ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਸੋਚਿਆ ਤੁਹਾਨੂੰ ਆਪਣੇ ਘਰ ਦੇ ਕੋਲ ਹੀ ਇੱਕ ਜਗ੍ਹਾ ਆ ਬਹੁਤ ਸੋਹਣੀ, ਤੇ ਉੱਥੇ ਲੈ ਕੇ ਜਾਈਏ, ਨਾਲੇ ਜੋਰਾ ਖੇਲ ਲਊਗਾ ਇੱਥੇ ਤੇ ਤੁਹਾਨੂੰ ਦਿਖਾਉਂਦੇ ਆ। ਇੱਥੇ ਆ ਕਾਫੀ ਕਿਸ਼ਤੀਆਂ ਵਗੈਰਾ ਖੜੀਆਂ ਆ ਲੋਕਾਂ ਦੀਆਂ। ਇਹ ਲੋਕਾਂ ਨੇ ਜਗ੍ਹਾ ਕਿਰਾਏ ਤੇ ਲਈ ਹੁੰਦੀ ਆ ਤੇ ਸਾਰੇ ਪੈਸੇ ਜਿੱਦਾਂ ਕਮਿਊ ਕਮਿਊਨ ਕਹਿ ਦਿੰਦੇ ਆ ਜਾਂ ਕਮੇਟੀ, ਜਿੱਦਾਂ ਆਪਣੀ ਇੰਡੀਆ ਹੁੰਦੀ ਆ ਮਿਊਨਿਸਪਲ ਕਮੇਟੀ, ਉਹਨਾਂ ਦੀ ਜਗ੍ਹਾ, ਤੇ ਉਹਨਾਂ ਨੂੰ ਫਿਰ ਪੈਸੇ ਜਾਂਦੇ ਆ। ਤੇ ਸਾਹਮਣੇ ਬਰਗਰ ਕਿੰਗ ਆ। ਤੇ ਆ ਇੱਧਰ ਸਾਰੇ ਦੇਖਾਂਗੇ, ਬਹੁਤ ਸੋਹਣੀ ਜਗ੍ਹਾ ਆ। ਲੋਕ ਇੱਥੇ ਬਹੁਤ ਆਉਂਦੇ ਦੂਰੋਂ ਦੂਰੋਂ। ਉਹ ਸਾਹਮਣੇ ਗੱਡੀਆਂ ਲੱਗੀਆਂ ਸਾਹਮਣੇ, ਉਹ ਵੀ ਜਗ੍ਹਾ ਸਾਰੀ ਕਿਰਾਏ ਤੇ ਲੈਂਦੇ ਆ। ਗੋਰੇ ਆ ਕੇ ਰਹਿੰਦੇ ਆ ਫਿਰ ਇੱਥੇ ਕਈ ਕਈ ਦਿਨ। ਸਾਨੂੰ ਬਚਾਉਣਾ ਜੇ ਡੁੱਬ ਗਏ।
ਉਹੀ।
ਜੋਰੇ ਨੇ ਇਹਨੇ ਕੱਢਿਆ ਕਰਨਾ ਸਾਨੂੰ ਪਾਣੀ।
ਚਲੋ, ਆ ਗਈ ਮੈਂ, ਆ ਗਈ,
ਹੌਲੀ ਹੌਲੀ ਹੌਲੀ
ਆ ਗਈ ਮੈਂ। ਜੋਰੇ।
ਲਾਉਣੀ ਨਹੀਂ। ਨਹੀਂ ਲਾਉਣੀ, ਨਹੀਂ ਲਾਉਣੀ। ਏਦਾਂ ਕਰਕੇ ਤੋੜਦਾ ਥੱਲੇ। ਇਹ ਨਹੀਂ ਲੈਣੀ, ਇਹ ਨਹੀਂ ਲੈਣੀ, ਇਹ ਨਹੀਂ ਲੈਣੀ। ਆਹ ਤੈਨੂੰ ਕਿਹੜੀ ਲੈਣੀ ਦੱਸ? ਕਿਸ਼ਤੀ ਦੇ ਉਹ ਲੈ ਲਈਏ, ਦੱਸ। ਆਹ ਲੈ ਲਈਏ ਸੌ ਹੈਂ, ਐ ਤੁਰ ਕੇ ਲਿਆਉਂਦਾ ਮੈਂ। ਚੱਲ ਚੱਲ ਸ਼ੇਰਾ, ਸ਼ੇਰਾ ਉੱਠ ਜਰਾ ਤੇ। ਆਹ ਦੇਖੋ ਜੀ, ਬਹੁਤ ਸੋਹਣੀ ਜਗ੍ਹਾ ਆ, ਸਾਡੇ ਘਰ ਦੇ ਕੋਲ ਆ ਬਿਲਕੁਲ, ਦੋ ਤਿੰਨ ਮਿੰਟ ਦੀ ਡਰਾਈਵ ਦੇ ਉੱਤੇ ਹੀ ਆ ਇਹ। ਆਹ ਜਗ੍ਹਾ ਸਾਰੀ ਇੱਥੇ ਕਿਸ਼ਤੀਆਂ ਵਗੈਰਾ ਲੱਗੀਆਂ ਆ। ਇਹ ਹੈਗੀ ਆ ਕਿਰਾਏ ਤੇ ਜਗ੍ਹਾ ਲੈਂਦੇ ਆ ਲੋਕੀ ਇੱਥੇ ਖੜੀ ਕਰਨ ਲਈ। ਆਪਣਾ ਖੜੀ ਆ ਇੱਧਰ, ਮੈਂ ਤੁਹਾਨੂੰ ਦਿਖਾਣਾ ਆਪਣੀ ਵੀ ਜਿੱਥੇ ਖੜੀ ਕੀਤੀ ਆ ਅਸੀਂ। ਆਹ ਖੜੀ ਆ ਜਿੱਥੇ ਆ ਲਿਖਿਆ ਆ ਵਿਪਰ, ਆਹ ਖੜੀ ਆ। ਤੇ ਉਹ ਸਾਹਮਣੇ ਜਗ੍ਹਾ ਤੇ ਹੁੰਦੀ ਦੀ ਹੋਣੀ ਗੱਡੀਆਂ ਖੜੀਆਂ। ਇਹ ਸਾਰੀ ਇਹ ਵੀ ਗੋਰੇ ਆਏ ਆ ਗੱਡੀਆਂ ਵਿੱਚ, ਸੌਣ ਸੂਣ ਵਾਲਾ ਜਿਹ 'ਚ ਹੁੰਦਾ ਸਿਸਟਮ, ਇੱਥੇ ਖੜੀਆਂ ਕਰ ਲੈਂਦੇ ਆ ਤੇ ਇਹ ਵੀ ਕਿਰਾਏ ਤੇ ਲੈਂਦੇ ਜਗ੍ਹਾ, ਰੈਂਟ ਦੇ ਉੱਤੇ ਸਾਰੀਆਂ ਜਗ੍ਹਾ ਇਹ। ਆਹ ਸਾਹਮਣੇ ਹੈਗਾ ਬਰਗਰ ਕਿੰਗ ਆ ਇੱਥੇ, ਬਹੁਤ ਸੋਹਣੀ ਲੋਕੇਸ਼ਨ ਦੇ ਉੱਤੇ ਬਣਾਇਆ ਇਹ ਰੈਸਟੋਰੈਂਟ।
ਤੇਰਾ ਦਿਮਾਗ ਖਰਾਬ ਹੈ ਫਿਰ।
ਬਹੁਤ ਕਮਾਲ ਜਗ੍ਹਾ ਹੈ ਜੀ।
ਕਹਿੰਦਾ ਮੈਨੂੰ ਕਿਸ਼ਤੀ ਤੇ ਬਿਠਾਓ।
ਇਹਨੂੰ ਹੁਣ ਲੈ ਕੇ ਜਾਣਾ, ਬਸ ਕਿਸ਼ਤੀ ਚਲਾਉਣ ਲੱਗਾ, ਸ਼ੁਰੂ ਕਰਨ ਲੱਗੇ ਆ। ਹੁਣ ਅਸੀਂ ਚੱਲਦੇ ਹਾਂ ਬਾਹਰ ਤੇ ਉੱਧਰ ਇਹਦਾ ਹੈਗਾ ਆ ਨਿਆਣਿਆਂ ਦੇ ਖੇਲਣ ਨੂੰ ਬਣਾਇਆ ਆ, ਬੱਚਿਆਂ ਦੇ, ਉੱਥੇ ਲੈ ਕੇ ਜਾਂਦੇ ਇਹਨੂੰ ਤੇ ਉੱਥੇ ਖੇਲ ਲਊਗਾ ਤੇ ਨਾਲੇ ਫੇਰ ਇਹਦੀ ਵੀਡੀਓ ਬਣਾਉਂਦੇ ਆ। ਆ ਜੋਰੇ ਤੇਰੀ ਆ ਦੇਖ ਨਿੱਕੀ ਜਿਹੀ ਕਿਸ਼ਤੀ ਹਨਾ, ਕਿੰਨੀ ਸੋਹਣੀ ਆ। ਆ ਤੇਰੀ ਸਹੀ ਆ? ਹੈਂ, ਬੋਲ ਤਾਂ ਸਹੀ
ਨਹੀਂ, ਇਹਨੂੰ ਨਹੀਂ ਪਸੰਦ ਆਈ।
ਜੋਰੇ। ਓਏ ਨਹੀਂ ਦੇਖਦਾ ਵੀ ਨਹੀਂ ਇਹਨੂੰ, ਦੇਖਦਾ ਨਹੀਂ ਪਸੰਦ ਆਈ।
ਇਹਨੂੰ ਨਹੀਂ ਪਸੰਦ ਆਈ।
ਓਕੇ, ਹੋਰ ਲੈ ਲੈਂਦੇ ਆ ਚੱਲ। ਆਹ ਆਹ ਲੈ ਲਾ ਤੂੰ, ਵੱਡੀ ਲੈ ਲਾ ਚੱਲ। ਆਹ ਸਹੀ ਆ, ਆਹ ਵਾਲੀ ਗਿਆਰਾਂ ਪੰਜਾਹ ਪਸੰਦ ਆ ਇਹਨੂੰ।
ਇਹ ਵੀ ਨਹੀਂ ਪਸੰਦ ਆਈ।
ਇਹ ਇਹ ਲੈਣੀ? ਹਾਂ, ਇਹ ਸੋਹਣੀ ਆ ਕਹਿੰਦਾ।
ਨਹੀਂ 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 ਕਰਦੇ ਕਰ ਕਿੱਦਾਂ ਕਹਿੰਦਾ ਹੁੰਦਾ, ਨਹੀਂ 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 ਨਹੀਂ
ਆਹ ਪਸੰਦ ਆ? ਆਹ
ਨਹੀਂ।
ਨਹੀਂ, ਇਹਨੇ ਵੀ ਮੂੰਹ ਪਰੇ ਕਰ ਲਿਆ, ਨਹੀਂ ਪਸੰਦ। ਤੂੰ ਲੈਣੀ ਕਿਹੜੀ ਆ ਫੇ?
ਗੱਡੀ ਲੈਣੀ ਆ।
ਪਸੰਦ ਇਹਨੂੰ ਕੋਈ ਨਹੀਂ। ਆਹ ਲੈਣੀ ਲੱਕੜ, ਆਹ ਲੈਣੀ ਲੱਕੜ ਦੀ,
ਇਹ ਵੀ ਨਹੀਂ।
ਇਹ ਵੀ ਨੀ ਲੈਣੀ ਉਹਨੇ। ਚੱਲ ਰਹਿਣ ਦੇ,
ਚਲੋ ਫਿਰ ਬਾਹਰ ਦਾ ਰਸਤਾ ਦਿਖਾਓ।
ਚਲੋ ਫੇ ਬਾਹਰ। ਹੁਣ ਅੱਜ ਤੈਨੂੰ ਲੈ ਦੇਣੀ ਸੀ, ਹੁਣ ਆਇਓ ਸੀਗੇ ਪੈਸੇ ਪਾ ਕੇ ਜੇਬ ਦੇ ਵਿੱਚ, ਜੇ ਲੈਣੀ ਤਾਂ ਲੈ ਲਾ। ਹੁਣ ਬੰਦੇ ਵੀ ਖੜੇ ਆ ਇੱਥੇ, ਉਹਨਾਂ ਨਾਲ ਗੱਲਬਾਤ ਵੀ ਹੋ ਜਾਣੀ ਆ। ਆਹ ਲੈਣਾ ਘਰ ਪੂਰਾ ਦੇਖ, ਇਹ 'ਚ ਤੂੰ ਰਹਿ ਲਈ ਨਾਲੇ।
ਆਹ
ਆਹ ਲੈਣਾ?
ਨਹੀਂ।
ਲੈਣਾ
ਨਾ।
ਨਹੀਂ, ਚੱਲ ਕੋਈ ਨਹੀਂ। ਆਹ ਦੇਖੀ ਇੱਧਰ ਕਿੱਦਾਂ ਦੀ ਜ਼ਬਰਦਸਤ ਖੜੀ ਆ ਭਜਾਉਣ ਵਾਲੀ, ਹੈਨਾ?
ਹਾਂ,
ਇੰਜਣ ਵੀ ਡਬਲ ਆ ਇਹਦਾ,
ਇਹ ਮੇਰੇ ਖਿਆਲ ਨਾਲ ਉਹੀ ਵਾਲੀ ਆ ਜਿਹੜੀ ਉਸ ਦਿਨ ਉਹ ਫੈਸਟੀਵਲ ਤੇ ਨਹੀਂ ਭਜਾਉਂਦੇ ਸੀਗੇ।
ਚਾਰ ਸੌ ਸੀਸੀ। ਹਾਂ, ਉਹ ਵੀ ਹੋਣੀ ਆ।
ਆਹ ਇਹਦੇ ਪਿੱਛੇ ਵੀ ਲੱਗਾ ਆ।
ਚੱਲ ਰਹਿਣ ਦੇ, ਅਸੀਂ ਨਹੀਂ ਲੈਣੀ ਜੋਰੇ। ਆਹੀ ਇਹਨੇ ਲੈਣੀ ਆ, ਆਹ ਆਹ ਲੈਣੀ ਤੂੰ, ਮੈਨੂੰ ਪਤਾ। ਆਹ ਲੈਣੀ, ਆਹ ਲੈ ਲਾ, ਚੱਲ ਕੋਈ ਨਹੀਂ, ਇਹ ਲੈ ਲਾ।
ਕਹਿੰਦਾ ਮੈਂ ਥੱਲੇ ਵਾਲੇ ਵਾਲੀ ਲੈ ਦੇਖਣਾ।
ਆਹੀ ਲੈਣੀ ਇਹਨੇ, ਖੁਸ਼ ਹੋ ਗਿਆ। ਜੋਰੇ ਜੋਰੇ, ਉਹ ਦੇਖਦਾ ਪੰਛੀ ਨੂੰ। ਓਏ ਕੁੱਕੜ ਜੋਰੇ।
ਚੱਲ ਚੱਲ ਗਈ ਉਧਰ ਨੂੰ। ਨਹੀਂ ਕੋਈ ਤੈਨੂੰ ਪੰਜ।
ਦੇਖੋ ਜੀ ਵਿਊ, ਸ਼ਾਨਦਾਰ ਵਿਊ ਹੈ ਇੱਥੋਂ। ਇੱਥੇ ਛੋਟਾ ਜਿਹਾ ਬੀਚ ਜਿਹਾ ਵੀ ਹੈਗਾ ਨਹਾਉਣ ਨੂੰ ਬਣਾਇਆ, ਉਹ ਵੀ ਦਿਖਾਉਂਦਾ ਤੁਹਾਨੂੰ। ਹੁਣ ਇਹ ਆ ਕਿ ਰੌਣਕਾਂ ਘੱਟ ਗਈਆਂ ਕਿਉਂਕਿ ਹੁਣ ਛੁੱਟੀਆਂ ਹੋ ਗਈਆਂ ਖਤਮ ਯੂਰਪ ਦੇ ਵਿੱਚ, ਮੁੜ ਗਏ ਲੋਕੀ ਹੁਣ ਘਰਾਂ ਨੂੰ, ਕੰਮਾਂ ਤੇ, ਸਕੂਲ ਬੱਚੇ ਜਾਣ ਲੱਗ ਪਏ ਆ।
ਇਹ ਪਿਕਨਿਕ ਸਪੋਟ ਜਿਹੀ ਹੈਗੀ ਜਗ੍ਹਾ, ਬਹੁਤ ਸੋਹਣੀ ਆ। ਬੈਠੇ ਖਾਣ ਦੇ ਲੋਕੀ। ਇੱਥੇ ਸਾਰੀਆਂ ਇੱਕ ਦੋ ਬਣਾਈਆਂ ਦੁਕਾਨਾਂ ਵੀ ਛੋਟੀਆਂ ਛੋਟੀਆਂ। ਇੱਕ ਚਾਈਨੀਜ਼ ਦਾ ਖਾਣਾ, ਚਾਈਨੀਜ਼ ਥਾਈ ਥਾਈ ਮਾਤ ਆ ਥਾਈਲੈਂਡ ਦਾ ਖਾਣਾ, ਤੇ ਆਈਸਕ੍ਰੀਮ ਵਾਲੀ ਦੁਕਾਨ ਇੱਕ। ਆਹ ਹੈਗਾ ਬੀਚ ਛੋਟਾ ਜਿਹਾ ਇੱਥੇ। ਆਹ ਇੱਧਰ ਹੈਗਾ ਰੈਸਟੋਰੈਂਟ ਬਰਗਰ ਕਿੰਗ। ਇਹ ਹੈ ਕਿ ਘਰ ਦੇ ਕੋਲ ਹੀ ਹੈਗਾ ਆ, ਜਦੋਂ ਦਿਲ ਕਰਦਾ ਇੱਥੇ ਫਿਰ ਘੁੰਮਣ ਆਈਦਾ। ਇਹ ਬਣਾਈ ਨਹੀਂ ਸੀ ਵੀਡੀਓ, ਇੱਕ ਵਾਰੀ ਬਣਾਈ ਸੀ ਇੱਥੇ, ਉਦੋਂ ਠੰਡ ਸੀਗੀ। ਮੈਂ ਕਿਹਾ ਹੁਣ ਗਰਮੀਆਂ ਨੂੰ ਵੀ ਇੱਕ ਵਾਰੀ ਬਣਾ ਦਈਏ। ਆਹ ਕਿੰਨੇ ਸੋਹਣੇ ਫੁੱਲ ਲਾਏ ਆ ਜੀ, ਦੇਖੋ ਬਹੁਤ। ਉਹ ਹੈਗੀ ਇੱਧਰ ਸਾਹਮਣੇ ਜੀ, ਤੁਹਾਨੂੰ ਦਿਖਾਉਣਾ, ਬੱਚਿਆਂ ਦੇ ਖੇਲਣ ਨੂੰ ਬਣਾਏ, ਸਾਰੇ ਨਵੇਂ ਬਣੇ ਆ, ਤਾਂ ਪਿਛਲੇ ਸਾਲ ਹੀ ਤਿਆਰ ਹੋਇਆ ਹੈ ਸਾਰਾ ਏਰੀਆ। ਆਹ ਜਿਹੜੇ ਸਕੇਟਿੰਗ ਕਰਦੇ ਆ ਉਹ ਉਹਨਾਂ ਲਈ ਆ। ਐ ਕਿ ਇਹਨਾਂ ਨੇ ਉੱਦਾਂ ਪੈਸੇ ਚਾਰ ਲਾਏ ਆ ਕਮਿਊਨ ਨੇ, ਬੱਚਿਆਂ ਦਾ ਵਧੀਆ ਬਣਾਤਾ ਇੱਥੇ ਖੇਲਣ ਨੂੰ। ਤੇ ਫਿਰ ਘਰ ਦੇ ਆ ਕੇ ਬਹਿ ਜਾਂਦੇ ਆ, ਨਿਆਣੇ ਖੇਲਦੇ ਰਹਿੰਦੇ ਆ। ਆ ਬਹੁਤ ਸੋਹਣੀ ਬਣਾਈ ਦੇਖੋ ਇੱਧਰ। ਉਹ ਸਾਹਮਣੇ ਬਾਸਕਟਬਾਲ ਦੀ ਬਣਾਤੀ ਗਰਾਊਂਡ। ਇੱਧਰ ਨਿਆਣੇ ਛੋਟੇ ਬੱਚਿਆਂ ਦੇ ਖੇਲਣ ਵਾਸਤੇ ਆ। ਆ ਜਾ ਜੋਰੇ, ਆ ਜਾ, ਆ ਜਾ, ਭੱਜਿਆ। ਆਹ ਆ ਜੀ ਉਹ ਜਗ੍ਹਾ ਜਿਹੜੀ ਮੈਂ ਤੁਹਾਨੂੰ ਦੱਸਦਾ ਸੀ ਪਹਿਲਾਂ, ਇਹ ਲੋਕੀ ਇੱਥੇ ਆ ਕੇ ਗੱਡੀਆਂ ਖੜੀਆਂ ਕਰਕੇ, ਤੇ ਇਹ ਉਹਦੇ ਵਿੱਚ ਸਭ ਕੁਝ ਹੁੰਦਾ ਜੀ। ਇਹਦੇ ਵਿੱਚ ਵਿੱਚੇ ਸੌਣ ਨੂੰ, ਵਿੱਚੇ ਹੀ ਕਿਚਨ, ਬਾਥਰੂਮ, ਟੋਇਲਟ, ਸਭ ਕੁਝ ਹੀ। ਇਹ ਵੀ ਕਿਰਾਏ ਤੇ ਲੈਂਦੇ ਆ ਜਗ੍ਹਾ। ਆਹ ਦੇਖੋ ਜੋਰਾ ਵਿੱਚ ਬੈਠਾ ਉਹਦੇ। ਹਿੱਲ ਹਿੱਲ, ਜੰਪ ਮਾਰ ਜੋਰੇ। ਓਏ ਬੂਟ ਨਹੀਂ ਖਾਣੇ, ਛੱਡ ਇਹਨੂੰ।
Tror du bare jeg vil Jeg vil jo ikke det. Jeg kan Ja, det klarer du òg.
ਆਹ ਬਣਾਇਆ ਦੇਖੋ ਕਿੰਨਾ ਵਧੀਆ ਬੱਚਿਆਂ ਵਾਸਤੇ। ਇਹ ਆ ਕਿ ਜਦੋਂ ਟਾਈਮ ਮਿਲਦਾ ਨਾ, ਅੱਵਲ ਤਾਂ ਬਹੁਤ ਟਾਈਮ ਆ ਅੱਡੇ ਤੇ। ਨਾਰਵੇ ਦਾ ਜੀ ਇਹ ਗੱਲ ਹੈਗੀ ਆ, ਇੱਥੇ ਲੋਕਾਂ ਸਿਸਟਮ ਬਣਾਇਆ ਗੌਰਮੈਂਟ ਨੇ, ਪੰਜ ਦਿਨ ਕੰਮ ਕਰੋ ਬਸ, ਦੋ ਦਿਨ ਆਪਣੀ ਫੈਮਿਲੀ ਨੂੰ ਦਿਓ। ਵਧੀਆ ਹੈ ਜੀ, ਬਹੁਤਾ ਮਰੂ ਮਰੂ ਨਾ ਕਰੋ, ਜਿੰਨਾ ਮਰਜ਼ੀ ਭੱਜੀ ਜਾਓ, ਕੁਛ ਨਹੀਂ ਹੋਣਾ। ਬੱਚਿਆਂ ਨੂੰ ਟਾਈਮ ਦੇਵੋ, ਇਹ ਤੋਂ ਵੱਧ ਕੇ ਕੁਛ ਨਹੀਂ ਹੈਗਾ। ਨਾਲ ਇਹਨਾਂ ਦੀ ਵੀਡੀਓ ਬਣਾਓ ਤੇ ਫਿਰ ਜਦੋਂ ਵੱਡੇ ਹੋ ਜਾਣਾ ਇਹਨਾਂ ਨੂੰ ਦਿਖਾਓ ਕਿ ਆਹ ਦੇਖੋ ਅਸੀਂ ਤੁਹਾਨੂੰ ਇੱਦਾਂ ਲੈ ਕੇ ਘੁੰਮਦੇ ਸੀ। ਫੇਰ ਇਹਨਾਂ ਨੇ ਤੁਹਾਨੂੰ ਲੈ ਕੇ ਘੁੰਮਣਾ ਜਦੋਂ ਤੁਸੀਂ ਬੁੱਢੇ ਹੋ ਜਾਣਾ। ਪਹਿਲਾਂ ਸਾਨੂੰ ਟਾਈਮ ਦੇਣਾ ਪੈਣਾ ਆਪਣੇ ਬੱਚਿਆਂ ਨੂੰ।
ਛੋਟੇ ਹੁੰਦੇ ਆ ਤੇ ਇਹਨਾਂ ਨੂੰ ਟਾਈਮ ਦਿਓ ਜਿੰਨਾ ਦੇ ਹੁੰਦਾ, ਆਹੀ ਸਮਾਂ ਹੁੰਦਾ ਇਹਨਾਂ ਨੂੰ ਖੇਲਣ ਦਾ। ਫਿਰ ਜੋ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ, ਫਿਰ ਆਪਣੇ ਆਪ ਖੇਲਣ ਲੱਗ ਪੈਂਦੇ ਆ, ਫਿਰ ਤੁਹਾਨੂੰ ਨਹੀਂ ਕੋਲ ਆਉਣ ਦਿੰਦੇ। ਪਰ ਹੁਣ ਆਪ ਇਹਨਾਂ ਨਾਲ ਖੇਲੋ ਬੱਚੇ ਬਣ ਕੇ। ਉਹ ਦੇਖੋ ਚੱਲ ਗਿਆ। ਇੱਥੇ ਬਹੁਤ ਇੰਜੋਏ ਕਰਦਾ ਆ ਕੇ। ਜੋਰੇ ਮੈਂ ਵੀ ਆਉਂਦਾ ਤੇਰੇ ਨਾਲ, ਰੁਕ ਜਾ, ਖੇਲਦੇ ਆਪਾਂ ਦੋਨੇ। ਰੁਕ ਜਾ, ਰੁਕ ਜਾ, ਵੇਟ ਕਰ। ਓਏ ਇੱਕ ਤੇਰਾ ਬੂਟ ਕਿੱਥੇ ਆ? ਓਏ ਚੌਧਰੀ, ਬੂਟ ਕਿੱਥੇ ਛੱਡਿਆ ਜੋਰੇ? ਉਹ ਬੂਟ ਕਿੱਥੇ ਆ? ਇਹਨੂੰ ਉਹ ਬਹੁਤ ਵਧੀਆ ਲੱਗਦੀ ਬਾਸਕਟਬਾਲ ਦੀ ਗਰਾਊਂਡ, ਇਹਨੇ ਇਹਨੂੰ ਉੱਥੇ ਜਾਣਾ। ਕਿੱਥੇ ਚੱਲਾ, ਕਿੱਥੇ ਆ? ਆਹ ਦੇਖੋ, ਲੰਗ ਪਾਈ ਦੀ ਆ, ਬੂਟ ਇੱਕ ਪਾਇਆ ਆ, ਇੱਕ ਉੱਥੇ ਛੱਡਿਆ। ਫੜ ਲਾ, ਫੜ ਲਾ, ਫੜ ਲਾ ਫੁੱਟਬਾਲ, ਫੜ ਲਾ, ਫੜ ਲਾ। ਆ ਗਿਆ ਹਾਲੇ ਬਾਸਕਟਬਾਲ ਆ ਇਹਦੇ ਵਿੱਚ, ਫੜ ਲਾ। ਆਹ ਉੜ ਗਿਆ। ਆ ਜਾ ਜੋਰੇ, ਚੈੱਕ ਕਰ ਲਾ, ਠੀਕ ਆ? ਸਹੀ ਲਾਇਆ ਇਹਨਾਂ ਨੇ, ਬਿੰਗਾ ਦਾ ਨਹੀਂ, ਸਹੀ ਆ।
ਇਹਨੇ ਬੈਠਣਾ ਹੈ ਇੱਥੇ।
ਹਾਂ ਮੇਰਾ ਟੈਸਟ ਚੱਲ ਬਈ। ਓਏ ਓਏ ਓਏ
ਇਹਨੂੰ ਬਿਠਾ ਦਿਓ।
ਨਹੀਂ ਤਾਂ ਸਹੀ ਆ, ਇੰਜੋਏ ਕਰਦੇ।
ਬਹਿ ਕੇ ਦੇਖਿਓ ਇਹਨੇ ਕਿੰਨਾ ਸੋਹਣਾ ਇੰਜੋਏ ਕਰਨਾ।
ਨਹੀਂ ਖੜਾ ਵਧੀਆ ਆ, ਪਹਿਲਾਂ ਬੈਠਾ ਸੀਗਾ, ਬਹਿ ਕੇ ਲੈ ਗਿਆ। ਚੱਲ ਅਗਲੇ ਦਿਨ, ਨੈਕਸਟ ਡੇ, ਅਗਲੇ ਦਿਨ।
ਇਹਨੇ ਇਹਨਾਂ ਤੇ ਚੜਨਾ ਆ।
ਨਹੀਂ ਕਰ ਵੈਰੀ ਗੁੱਡ। ਅੱਜ ਜੰਪ ਮਾਰੀਏ, ਚਲੋ। ਇਹ ਇਹ two three, ਇਹ two three, ਇਹ two three, ਇਹ two and two three.
ਚੱਲ ਚੱਲ, ਜੋਰ ਲਾ ਦੇ, ਲਾ ਦੇ, ਜੋਰ ਲਾ ਦੇ, ਲਾ ਦੇ। ਇੱਥੇ ਪੈਰ ਰੱਖ, ਇਹਦੇ ਵਿੱਚ ਰੱਖ, ਰੱਖ। ਚੱਲ ਚੱਲ ਚੱਲ, ਗੁੱਡ ਗੁੱਡ ਬॉय। ਚੱਲ ਚੱਲ, ਇੱਥੇ ਰੱਖ, ਚੱਲ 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 ਚੱਲ। Very good, very good. ਆ ਜਾ ਥੱਲੇ। Jumping, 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 jumping. ਉਧਰ ਉਧਰ ਦੇਖ। ਏ ਚੱਲ, ਏ ਚਲੋ, ਮਾਰੋ ਛਾਲ। ਹਾਂ, ਇਹਨੂੰ ਵੀ ਲਟਕ ਜਾ ਜੋਰੇ। ਭੱਜ ਗਿਆ ਓਏ, ਭੱਜ ਗਿਆ। ਇਹਨੂੰ ਪਸੰਦ ਆ। ਰਹਿਣ ਕੁੜੀ ਨੂੰ ਕਰ ਦੇ। ਆ ਜਾ, ਆ ਜਾ। ਮਾਈਕਲ ਜਾਰਡਨ ਆ ਮੁੰਡਾ। ਚੱਲ ਬਈ ਜਾਰਡਨ, ਵੈਰੀ ਗੁੱਡ। ਲੈ ਜਾ, ਲੈ ਜਾ, ਲੈ ਜਾ।
ਠੀਕ ਹੈ ਨਾ?
ਆ ਜਾ, ਆ ਜਾ, ਸਹੀ ਗੱਲ। ਆ ਜਾ, ਆ ਜਾ, ਆ ਜਾ, ਆ ਜਾ। ਓਏ ਓਏ, ਦੇ ਦੇ
ਆਹ। ਹਾਏ।
ਇਹ ਮੈਨੂੰ ਹੀ ਦੱਸਾਂ ਜਾਂ ਬਸ ਕਰ।
ਬਸ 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 ਜੋਰੇ। ਮੈਚਿੰਗ ਕੀਤਾ ਹੈ ਜੂਸ ਦੀ ਵੀ ਨੇ ਆਪਣੇ ਕੱਪੜਿਆਂ ਨਾਲ ਅੱਜ।
ਜੂਸ ਨਾਲ ਮੈਚਿੰਗ ਕਰਕੇ ਆਇਆ।
ਉਹੀ।
ਚੱਲ ਚੱਲ।
ਜੂਸ ਨਾ ਇਹਦਾ ਖਤਮ ਹੋ ਗਿਆ, ਪਰ ਉਹਦਾ ਡੱਬਾ ਸੁੱਟਣ ਨੂੰ ਦਿਲ ਨਹੀਂ ਕਰਦਾ।
ਹੈਗਾ।
ਨਹੀਂ ਹੋ ਗਿਆ ਖਤਮ।
ਜਿਸ ਹਿਸਾਬ ਨਾਲ ਹੁਣ ਉਹਨੂੰ ਦੱਬਦਾ ਪਿਆ ਨਾ, ਇਹਦਾ ਖਤਮ ਜੂਸ ਨਾ ਇਹਦਾ ਖਤਮ ਹੋ ਗਿਆ ਤੇ ਇਹਨੂੰ ਹੋਰ ਚਾਹੀਦਾ ਜੂਸ।
ਹਾਂ, ਘੁੱਟਦੇ ਘੁੱਟਦੇ ਇਹਨੂੰ ਚੰਗੀ ਤਰ੍ਹਾਂ ਇਹਦਾ ਕੱਢ ਦੇ, ਕਚੁੰਬਰ ਕੱਢ ਦੇ, ਇਹ ਆਇਆ ਨਾ ਕੋਈ ਨਾ ਕੋਈ ਬੂੰਦ ਬਾਂਦ ਦਾ।
ਉਹ ਦੇਖਿਓ ਦੇਖਿਓ।
ਲੈ
ਚਲੋ, ਹੋ ਗਿਆ ਖਤਮ। ਜੋਰੇ ਖਤਮ ਹੋ ਗਿਆ।
ਆ ਲੈ ਚ ਪਾ ਦਾ ਲਿਫਾਫੇ। ਦੇਖ ਲਓ ਨਾਰਵੇ ਦੀਆਂ ਨਦੀਆਂ ਦੇ ਪਾਣੀਆਂ ਦੇ ਰੰਗ ਨੀਲੇ, ਥੱਲੇ ਤੱਕ ਦੀਦਾ ਇੱਕ ਇੱਕ ਪੱਥਰ, ਇੰਨਾ ਸਾਫ਼ ਪਾਣੀ ਆ।
ਕਿੱਧਰ?
ਇੱਧਰ ਦੇਖੋ,
ਕਿੱਥੇ ਜਾਣਾ ਜ਼ਰੂਰ? ਮੈਂ ਵੀ ਨਹੀਂ ਜਾਣਾ।
ਆ ਜੀ ਸਾਡੇ ਇੱਥੇ ਪਿਛਲੇ ਸਾਲ ਬਣਾਇਆ ਸੀ ਆ ਦਰਖਤ ਜਿਹਾ, ਕਮਾਲ ਕੀਤੀ ਆ। ਦੇਖੋ ਇੰਨੀ ਸੋਹਣੀ ਜਗ੍ਹਾ ਤੇ ਬਣਾਇਆ ਨਾ, ਤੁਹਾਨੂੰ ਦਿਖਾਉਂਦਾ ਇਹਦੇ ਕੋਲ ਜਾ ਕੇ। ਪਾਣੀ ਵੀ ਉਹਦੇ ਉੱਤੇ ਪੈਣ ਦਿਆ ਜੜ੍ਹਾਂ ਦੇ ਵਿੱਚ। ਉਹ ਦੇਖੋ ਥੱਲੇ ਇੱਧਰ ਆ ਦੇਖੋ ਚੱਲਦਾ ਝਰਨਾ ਜਿਹਾ। ਵਿਊ ਦੇਖੋ ਤੁਸੀਂ ਇੱਥੋਂ, ਬਾ ਕਮਾਲ ਆ ਨਾ। ਆ ਦੇਖੋ, ਮੈਂ ਕਿਹਾ ਇਹਨੇ ਡਿੱਗ ਜਾਣਾ ਵਿੱਚ। ਆਹ ਰੱਸੀ ਬੰਨੀ ਆ, ਜਿਹੜੇ ਦਾ ਤੁਰਦੇ ਨਹੀਂ ਰੱਸੀ ਦੇ ਉੱਤੇ, ਉਹਨਾਂ ਵਾਸਤੇ। ਟਰਾਈ ਕਰਦੇ ਆ ਅਸੀਂ, ਰੁਕ ਕੇ ਪਹਿਲਾਂ ਮਾੜੀ ਵੀਡੀਓ ਬਣਾ ਲਈਏ। ਆਹ ਦੇਖੋ ਇਹਨੇ ਮੂੰਹ ਅੱਡਿਆ ਉੱਪਰ ਨੂੰ। ਲਓ ਜੀ, ਹੁਣ ਕਰਦੇ ਆ ਆਪਣੇ ਬਲੌਗ ਦੀ ਸਮਾਪਤੀ, ਤੇ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ, ਤੇ ਨਾਲੇ ਤਾਂ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ ਆ। ਜੋਰੇ ਖਾਦੇ ਕਰਦੇ, ਬਾਏ ਬਾਏ ਕਰਦੇ, ਬਾਏ ਉਹਦੇ ਵਿੱਚ ਕਰਦੇ ਬਾਏ। ਓਕੇ ਜੀ, ਫਿਰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਓਕੇ, ਟੇਕ ਕੇਅਰ, ਰੱਬ ਰਾਖਾ, ਬਾਏ ਬਾਏ।